ਅੱਜ ਪੰਜਾਬ ਬਹੁਤ ਹੀ ਗੰਭੀਰ ਆਰਥਿਕ ਸੰਕਟ ਚੋਂ ਗੁਜ਼ਰ ਰਿਹਾ ਔਰ ਮੈਂ ਸਮਝਦਾ ਕਿ ਪੰਜਾਬ ਦਾ ਭਵਿੱਖ ਜਿਹੜਾ ਹੈ ਉਹ ਬੜਾ ਨਾਜ਼ੁਕ ਹੁੰਦਾ ਜਾ ਰਿਹਾ, ਕਿਉਂਕਿ ਪੰਜਾਬ ਦੇ ਮਾਲੀ ਸਾਧਨ ਜਿਹੜੇ ਨੇ ਉਹਨਾਂ 'ਤੇ ਮੁਕੰਮਲ ਤੌਰ 'ਤੇ ਰੋਕ ਲੱਗ ਗਈ ਔਰ ਪੰਜਾਬ ਦੇ ਮਾਲੀ ਸਾਧਨਾਂ ਨੂੰ ਬੇਦਰਦੀ ਨਾਲ ਉਜਾੜਿਆ ਗਿਆ, ਬੇਦਰਦੀ ਨਾਲ ਖਰਚਿਆ ਗਿਆ ਔਰ ਫਜ਼ੂਲ ਖਰਚੀਆਂ ਦੇ ਵਿੱਚ ਜਿਸ ਤਰ੍ਹਾਂ ਉਜਾੜਾ ਪੰਜਾਬ ਦੇ ਖਜ਼ਾਨੇ ਦਾ ਹੋਇਆ ਤੇ ਪੰਜਾਬ ਦੇ ਵਿਕਾਸ 'ਤੇ ਪ੍ਰਸ਼ਨ ਚਿੰਨ੍ਹ ਲੱਗਿਆ ਖੜ੍ਹਾ। ਅੱਜ ਪੰਜਾਬ ਦਾ ਭਵਿੱਖ ਜਿਹੜਾ ਖਤਰੇ 'ਚ ਹੋਇਆ। ਪੰਜਾਬ ਦੀਆਂ ਸੜਕਾਂ 'ਤੇ ਪੈਚ ਵਰਕ ਕਰਨ ਜੋਗਾ ਪੈਸਾ ਪੰਜਾਬ ਦੇ ਕੋਲ ਨਹੀਂ ਰਿਹਾ। ਪੰਜਾਬ ਦੇ ਮੁਲਾਜ਼ਮਾਂ ਨੂੰ TA DA ਤੱਕ ਤੇ ਤਨਖਾਹਾਂ ਪੂਰੀਆਂ ਦੇਣ ਤੱਕ ਪੈਸਾ ਨਹੀਂ ਰਿਹਾ। ਪੰਜਾਬ ਸਰਕਾਰ ਰੇਤਾ ਮਿੱਟੀ ਵੇਚ ਕੇ ਆਪਣੀਆਂ ਗੱਡੀਆਂ ਵਿੱਚ ਤੇਲ ਪਵਾਉਣ ਦੇ ਮਤਲਬ ਪੁਆਇੰਟ 'ਤੇ ਪਹੁੰਚ ਚੁੱਕੀ ਆ ਔਰ ਪੰਜਾਬ ਦੀ ਸਥਿਤੀ ਆਉਣ ਵਾਲੇ ਸਮੇਂ ਵਿੱਚ ਹੋਰ ਨਾਜ਼ੁਕ ਹੋਣ ਦਾ ਖਤਰਾ ਲੱਗ ਰਿਹਾ। ਪੰਜਾਬ ਸਰਕਾਰ ਬਿਲਕੁਲ ਲਾਪਰਵਾਹ ਹੋ ਕੇ ਉਹਦੀਆਂ ਕੁਤਾਹੀਆਂ ਤੇ ਨਾਕਾਮੀਆਂ ਕਰਕੇ ਪੰਜਾਬ ਨੂੰ ਬਰਬਾਦੀ ਵੱਲ ਧੱਕ ਰਹੀ ਆ। ਬੜੇ ਅਫਸੋਸ ਦੀ ਗੱਲ ਆ। ਔਰ ਮੁੱਖ ਮੰਤਰੀ ਸਾਹਿਬ ਕੇਵਲ ਫੋਟੋਆਂ ਤਰਾਉਣ ਤੱਕ, ਕੇਵਲ ਅਖਬਾਰਾਂ ਤੇ ਮੀਡੀਆ ਵਿੱਚ ਆਪਣੀ ਬੱਲੇ ਬੱਲੇ ਕਰਾਉਣ ਦੇ ਚੱਕਰ ਵਿੱਚ ਹੀ ਨਿੱਤ ਨਵੀਂ ਵਿਅੰਗਬਾਜ਼ੀ, ਨਵੀਂ ਸ਼ੋਸ਼ੇਬਾਜ਼ੀ ਦੇ ਦੌਰ 'ਚ ਲੰਘ ਰਹੇ ਨੇ। ਸੋ ਅੱਜ ਪੰਜਾਬੀਆਂ ਨੂੰ ਜਾਗਣ ਦੀ ਲੋੜ ਆ, ਸੁਚੇਤ ਹੋਣ ਦੀ ਲੋੜ ਆ, ਪੰਜਾਬੀਪਣਾ ਜਗਾਉਣ ਦੀ ਲੋੜ ਆ। ਔਰ ਮੈਂ ਸਮਝਦਾ ਕਿ ਜੇ ਪੰਜਾਬ ਨੂੰ ਇਸ ਲੱਗ ਰਹੇ ਖੋਰੇ ਤੋਂ ਨਾ ਬਚਾਇਆ ਤਾਂ ਪੰਜਾਬ ਦਾ ਭਵਿੱਖ ਬੜਾ ਖਤਰੇ 'ਚ ਹੋਏਗਾ। ਦੇਖੋ, ਪੰਜਾਬ ਦੀਆਂ ਯੂਨੀਵਰਸਿਟੀਆਂ ਦੇ ਮੁਲਾਜ਼ਮ ਜਿਹੜੇ, ਉਹਨਾਂ ਨੂੰ 2-2, 3-3 ਮਹੀਨੇ ਤੱਕ ਦੀ ਤਨਖਾਹ ਨਹੀਂ ਮਿਲ ਰਹੀ। DC ਦਫ਼ਤਰ ਦੇ ਕਲਰਕਾਂ ਤੱਕ ਦੇ ਅਮਲੇ ਫੈਲੇ ਤੱਕ ਨੂੰ ਤਨਖਾਹ ਨਹੀਂ ਮਿਲ ਰਹੀ। ਅਧਿਆਪਕ ਜਿਹੜੇ ਨੇ ਉਹ ਸੜਕਾਂ 'ਤੇ ਬੈਠੇ ਨੇ, ਉਹਨਾਂ ਦੇ ਕਈ ਕਈ ਮਹੀਨਿਆਂ ਤੋਂ ਧਰਨੇ 'ਤੇ ਬੈਠੇ ਨੇ, ਮਤਲਬ ਸਰਕਾਰ ਉਹਨਾਂ ਦੀ ਕੋਈ ਪੁੱਛ ਨਹੀਂ ਕਰ ਰਹੀ। ਮਤਲਬ ਇੱਕ ਕਿਸਮ ਦੀ ਅਨਾਰਕੀ, ਹਾਹਾਕਾਰ ਮਚੀ ਹੋਈ ਆ ਪੰਜਾਬ ਦੇ ਅੰਦਰ। ਪੰਜਾਬ ਦੇ ਮੁਲਾਜ਼ਮ ਸੜਕਾਂ 'ਤੇ ਬੈਠੇ ਨੇ। ਪੰਜਾਬ ਦੇ ਮਤਲਬ ਹਰ ਖੇਤਰ ਦੇ ਵਿੱਚ ਕੋਈ ਵੀ ਮਤਲਬ ਤਸੱਲੀ ਬਖਸ਼ ਕੰਮ ਨਹੀਂ ਹੋ ਰਿਹਾ। ਸੋ ਵੱਡੀ ਦੁਖਦਾਈ ਗੱਲ ਇਹ ਆ ਕਿ ਪੰਜਾਬ ਦੀ ਸਰਕਾਰ ਨੂੰ ਕਿਸੇ ਗੱਲ ਦਾ ਫਿਕਰ ਹੀ ਹੈ ਨਹੀਂ, ਚਿੰਤਾ ਹੀ ਹੈ ਨਹੀਂ ਔਰ ਬੇਦਰਦੀ ਨਾਲ ਪੰਜਾਬ ਨੂੰ ਉਜਾੜਨ 'ਤੇ ਲੱਗੀ ਹੋਈ ਆ। ਦੇਖੋ, ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਜਿਹੜੀ ਹੈ ਉਹ ਤਾਂ ਪਹਿਲਾਂ ਹੀ ਬੜੀ ਲੜਖੜਾਈ ਸੀ। ਪੰਜਾਬ ਦੇ ਵਿੱਚ ਜਿਵੇਂ ਕਤਲੋਗਾਰਤ ਦਾ ਦੌਰ, ਜਿਵੇਂ ਕਬਜ਼ੇਬਾਜ਼ੀ ਦਾ ਦੌਰ, ਜਿਵੇਂ ਮੈਂ ਸਮਝਦਾ ਫਿਰੌਤੀਆਂ ਦਾ ਦੌਰ ਇੱਕ ਭੈ ਭੀਤ ਕਰ ਰਿਹਾ ਕਾਰੋਬਾਰੀਆਂ ਨੂੰ, ਔਰ ਕਾਰੋਬਾਰੀ ਪੰਜਾਬ ਛੱਡ ਕੇ ਜਾ ਰਹੇ ਨੇ। ਪੰਜਾਬ ਦੀ ਜਵਾਨੀ ਰੁਜ਼ਗਾਰ ਦੀ ਤਲਾਸ਼ ਵਿੱਚ ਪੰਜਾਬ ਛੱਡ ਕੇ ਜਾ ਰਹੀ ਆ। ਪੰਜਾਬ ਦੇ ਵਪਾਰੀ ਕਾਰੋਬਾਰੀ ਇੱਕ ਮਾੜੀ ਕਾਨੂੰਨ ਵਿਵਸਥਾ ਕਰਕੇ ਛੱਡ ਕੇ ਜਾ ਰਹੇ ਨੇ। ਪੰਜਾਬ ਖਾਲੀ ਹੁੰਦਾ ਨਜ਼ਰ ਆ ਰਿਹਾ। ਪੰਜਾਬ ਦੇ ਵਿੱਚ ਮੈਂ ਸਮਝਦਾ ਕਿ ਪੰਜਾਬ ਨੂੰ ਸੰਭਾਲਣ ਵਾਲਾ ਹੀ ਨਹੀਂ ਕੋਈ ਰਿਹਾ। ਇਸ ਕਰਕੇ ਲਾਵਾਰਸ ਹੋਇਆ ਪੰਜਾਬ ਜਿਹੜਾ ਹੈ, ਜਿਵੇਂ ਕਹਿੰਦੇ ਚੱਲ ਰਾਣੀ ਤੇਰਾ ਰੱਬ ਰਾਖਾ ਵਾਲੇ ਹਾਲਤ ਹੋਏ ਵੇ ਨੇ। ਇਸ ਕਰਕੇ ਪੰਜਾਬ ਨੂੰ ਸੰਭਾਲਣ ਲਈ ਪੰਜਾਬੀਆਂ ਨੂੰ ਜਾਗਣਾ ਪਏਗਾ।
ਕੱਲ੍ਹ ਸ਼ਹੀਦੀ ਜੋੜ ਮੇਲੇ ਦੀ ਆਰੰਭਤਾ, ਮਤਲਬ ਅਸੀਂ ਪੰਦਰਵਾੜਾ ਜਿਹੜਾ ਸ਼ੁਰੂ ਹੋਇਆ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੋਂ, ਔਰ ਇਸ ਪੰਦਰਵਾੜੇ ਦੇ ਦੌਰਾਨ ਜੋ ਸ਼ਹੀਦੀਆਂ ਗੁਰੂ ਕਲਗੀਧਰ ਪਾਤਸ਼ਾਹ ਦਾ ਸਪੁੱਤਰਾਂ ਦੀਆਂ ਸ਼ਹਾਦਤਾਂ ਹੋਈਆਂ, ਸਾਹਿਬਜ਼ਾਦਿਆਂ ਦੀਆਂ, ਮਾਤਾ ਜੀ ਦੀ ਸ਼ਹਾਦਤ ਹੋਈ ਔਰ ਹੋਰ ਬਹੁਤ ਸਾਰੇ ਨੇਕਾਂ ਸਿੰਘਾਂ ਦੀਆਂ ਸ਼ਹਾਦਤਾਂ ਹੋਈਆਂ। ਇਸੇ ਕਰਕੇ ਜਿਹੜਾ ਇਸ ਨੂੰ ਸ਼ਹੀਦੀ ਪੰਦਰਵਾੜੇ ਦੇ ਤੌਰ 'ਤੇ ਸਮੁੱਚਾ ਦੇਸ਼ ਦੁਨੀਆ ਵਿੱਚ ਨਾਨਕ ਨਾਮ ਲੇਵਾ ਮਨਾਉਂਦਾ ਔਰ ਅਸੀਂ ਕੱਲ੍ਹ ਇਹਦੀ ਸ਼ੁਰੂਆਤ ਕੀਤੀ ਆ। ਔਰ ਮੈਂ ਸਮਝਦਾ ਕਿ ਇਹ ਸ਼ਹੀਦੀ ਪੰਦਰਵਾੜੇ ਤੋਂ ਅਸੀਂ ਬਹੁਤ ਵੱਡੀ ਪ੍ਰੇਰਨਾ ਲੈ ਕੇ ਜਾਂਦੇ ਹਾਂ ਸੱਚ ਲਈ, ਧਰਮ ਲਈ, ਹੱਕ ਲਈ, ਇਨਸਾਫ ਲਈ ਲੜਨ ਦੀ। ਜਦੋਂ ਸ਼ਹੀਦੀ ਜੋੜ ਮੇਲੇ ਸ਼ੁਰੂ ਹੋਏ ਨੇ, ਇਹਨਾਂ ਮੇਲਿਆਂ ਦੀ ਸ਼ੁਰੂਆਤ ਦੇ ਵਿੱਚ ਹੀ ਸਾਨੂੰ ਅਨੁਭਵ ਹੋ ਰਿਹਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਆਲੇ ਦੁਆਲੇ ਜੋ ਸ਼ਹੀਦਾਂ ਦੀ ਮਹਾਨ ਪਵਿੱਤਰ ਧਰਤੀ ਆ, ਇਸ ਧਰਤੀ ਦੇ ਜੋੜ ਮੇਲੇ 'ਤੇ ਹਜ਼ਾਰਾਂ ਹੀ ਨਹੀਂ ਲੱਖਾਂ ਲੋਕ ਮਤਲਬ ਵੱਡੀ ਗਿਣਤੀ ਵਿੱਚ ਪਹੁੰਚਦੇ ਨੇ। ਔਰ ਮੈਂ ਸਮਝਦਾ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਹੋਰਾਂ ਨੇ ਵਾਅਦਾ ਕੀਤਾ ਸੀ ਕਿ ਸ੍ਰੀ ਫਤਿਹਗੜ੍ਹ ਸਾਹਿਬ ਨੂੰ ਆਉਣ ਵਾਲੀ ਹਰ ਸੜਕ ਜਿਹੜੀ ਆ ਉਹਨੂੰ ਚੌੜਾ ਕੀਤਾ ਜਾਏਗਾ ਔਰ ਪੂਰੀ ਤਰ੍ਹਾਂ ਉਹਦੀ ਮੁਰੰਮਤ ਕੀਤੀ ਜਾਏਗੀ। ਪਰ ਅਫਸੋਸ ਦੀ ਗੱਲ ਆ, ਸੜਕਾਂ ਤਾਂ ਚੌੜੀਆਂ ਕੀ ਕਰਨੀਆਂ ਸੀ, ਮੁੱਖ ਮੰਤਰੀ ਸਾਹਿਬ ਪਿਛਲੇ ਦਿਨੀਂ ਇੱਕ ਅਚਾਨਕ ਦੌਰੇ 'ਤੇ ਸ੍ਰੀ ਫਤਿਹਗੜ੍ਹ ਸਾਹਿਬ ਆਏ ਅਤੇ ਮੱਥਾ ਟੇਕਣ ਤੱਕ ਵੀ ਉਹਨਾਂ ਨੇ ਕੋਸ਼ਿਸ਼ ਨਹੀਂ ਕੀਤੀ ਕਿ ਸਾਹਿਬਜ਼ਾਦਿਆਂ ਦੀ ਇਸ ਮਹਾਨ ਭੂਮੀ 'ਤੇ ਜਾ ਕੇ ਨਤਮਸਤਕ ਹੋ ਕੇ ਮਤਲਬ ਕੋਈ ਮਤਲਬ ਸ਼ਰਧਾ ਸਤਿਕਾਰ ਭੇਟ ਕਰਦੇ, ਬਲਕਿ ਆਪਣੇ ਹੰਕਾਰ ਦੇ ਵਿੱਚ ਲਾ ਲਓ, ਟੌਰ ਦੇ ਵਿੱਚ ਲਾ ਲਓ, ਮਤਲਬ ਗੱਡੀਆਂ ਘੁਮਾ ਕੇ ਲੰਘਦੇ ਹੋਏ ਅਤੇ ਇਹ ਜਿਹੜੀਆਂ ਸੜਕਾਂ ਨੂੰ ਪੂਰਾ ਕਰਨ ਬਣਾਉਣ ਦਾ ਵਾਅਦਾ ਕੀਤਾ ਸੀ, ਉਹਨਾਂ ਬਾਰੇ ਨਾ ਬੋਲੇ, ਨਾ ਕੋਈ ਸੋਚਿਆ, ਨਾ ਉਹਦੇ 'ਤੇ ਕੋਈ ਅਮਲ ਹੋਇਆ। ਇਹ ਸੜਕਾਂ ਜਿਹੜੀਆਂ ਨੇ ਟੁੱਟੀਆਂ ਹੋਈਆਂ ਸੰਗਤ ਨੂੰ, ਸ਼ਰਧਾਲੂਆਂ ਨੂੰ ਬੇਹੱਦ ਪਰੇਸ਼ਾਨ ਕਰਨਗੀਆਂ, ਮੁਸ਼ਕਲਾਂ ਖੜ੍ਹੀਆਂ ਕਰਨਗੀਆਂ। ਇਹਦੀ ਮੁੱਖ ਮੰਤਰੀ ਸਾਹਿਬ ਨੇ ਕੋਈ ਨੋਟਿਸ ਨਹੀਂ ਲਿਆ। ਇਹ ਹੁਣ ਤੱਕ ਦੀ ਪ੍ਰਥਾ ਰਹੀ ਆ ਕਿ ਹੋਲੇ ਮਹੱਲੇ 'ਤੇ ਸ੍ਰੀ ਅਨੰਦਪੁਰ ਸਾਹਿਬ ਦੇ ਆਲੇ ਦੁਆਲੇ ਦੀਆਂ ਸੜਕਾਂ ਅਤੇ ਸ਼ਹੀਦੀ ਜੋੜ ਮੇਲੇ ਸ੍ਰੀ ਫਤਿਹਗੜ੍ਹ ਸਾਹਿਬ 'ਤੇ ਸ੍ਰੀ ਫਤਿਹਗੜ੍ਹ ਸਾਹਿਬ ਦੇ ਆਲੇ ਦੁਆਲੇ ਦੀਆਂ ਸੜਕਾਂ ਦੀ ਮੁਰੰਮਤ ਹਰ ਵਾਰ ਹੁੰਦੀ ਆ। ਪਹਿਲੀ ਵਾਰੀ ਹੈ ਜਦੋਂ ਸੜਕਾਂ 'ਤੇ ਕੋਈ ਪੈਚ ਵਰਕ ਤੱਕ ਦਾ ਕੰਮ ਵੀ ਨਹੀਂ ਕੀਤਾ। ਸੜਕਾਂ ਚੌੜੀਆਂ ਤਾਂ ਕੀ ਕਰਨੀਆਂ ਸੀ, ਬਲਕਿ ਸੜਕਾਂ 'ਤੇ ਟੁੱਟੀਆਂ ਸੜਕਾਂ 'ਤੇ ਪੈਚ ਵਰਕ ਵੀ ਨਹੀਂ ਕੀਤਾ। ਔਰ ਜਿਸ ਤਰ੍ਹਾਂ ਨਜਾਇਜ਼ ਮਾਈਨਿੰਗ ਨਾਲ, ਟਿੱਪਰਾਂ ਨਾਲ ਸੜਕਾਂ ਟੁੱਟੀਆਂ, ਪੁਲ ਟੁੱਟੇ ਨੇ, ਉਹਨਾਂ ਦੀ ਮੁਰੰਮਤ ਕਰਨ ਤੱਕ ਸਰਕਾਰ ਨੇ ਅਜੇ ਤੱਕ ਕੁਛ ਨਹੀਂ ਸੋਚਿਆ। ਇਹ ਬੜੇ ਅਫਸੋਸ ਦੀ ਗੱਲ ਆ।